ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Zirakpur Times TV ਤੇ ਇੱਕ ਵਾਰ ਫੇਰ ਤੋਂ ਹਾਜ਼ਰ ਹੋ ਗਏ ਹਾਂ Zirakpur ਦੇ ਹਾਲ ਲੈ ਕੇ, ਯਾਨੀ ਕਿ ਅਨਪਲੈਨਡ Zirakpur ਦੇ ਦੌਰਾਨ ਜਦੋਂ ਅਸੀਂ ਸ਼ੂਟ ਕੀਤਾ, ਮੈਂ ਤੁਹਾਨੂੰ ਇਹ ਗੱਲ ਡਿਸਕਸ ਕਰਨਾ ਚਾਹਾਂਗਾ ਕਿ ਇਹ ਜੋ ਰੋਡ ਹੈ ਇਹ Zirakpur Vip Road ਨੂੰ ਜਾਣ ਵਾਲੀ ਰੋਡ ਹੈ, Singhpura to Vip Road ਜਾਣ ਵਾਲੀ ਰੋਡ। ਤਾਂ ਕੁਝ ਦਿਨ ਪਹਿਲਾਂ ਅਨਪਲੈਨਡ Zirakpur ਦੇ ਤਹਿਤ ਅਸੀਂ ਇਸ ਰੋਡ ਬਾਰੇ ਦੱਸਿਆ ਸੀ, ਇਸ ਦੀਆਂ ਕੁਝ ਤਸਵੀਰਾਂ ਦਿਖਾਈਆਂ ਸੀ, ਜਿਸ ਤੋਂ ਬਾਅਦ ਬੜੀ ਖੁਸ਼ੀ ਹੁੰਦੀ ਹੈ ਇਹ ਵੇਖ ਕੇ ਕਿ ਖਬਰ ਦਾ ਅਸਰ ਵੀ ਹੁੰਦਾ ਏ ਤੇ ਦੋ ਦਿਨ ਬਾਅਦ ਹੀ ਜੋ ਇਸ ਰੋਡ ਦਾ ਕੰਮ ਜੋ ਹੈ ਉਹ ਸ਼ੁਰੂ ਹੋ ਗਿਆ। ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰੋਡ ਬਣਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇਸ ਦੌਰਾਨ ਅਸੀਂ ਰੋਡ ਦਾ ਕੀ ਕੁਝ ਦਿਖਾਇਆ ਸੀ, ਇੱਕ ਵਾਰੀ ਤੁਹਾਨੂੰ ਉਹ ਵੀ ਤਸਵੀਰਾਂ ਵੱਲ ਲੈ ਚੱਲਦੇ ਹਾਂ। ਤੇ ਕੁਝ ਦਿਨ ਪਹਿਲਾਂ ਜਦੋਂ ਅਸੀਂ ਆਏ ਸੀ ਇਸ ਰੋਡ ਦੇ ਕੀ ਹਾਲ ਸੀ, ਆਓ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਤੇ ਉਸ ਤੋਂ ਬਾਅਦ ਦਾ ਜ਼ਰਾ ਫਰਕ ਵੇਖਿਓ। ਹੁਣ ਅਸੀਂ ਪਹੁੰਚ ਗਏ ਹਾਂ Singhpura ਚੌਂਕ ਦੇ ਵਿੱਚ। Singhpura ਪਿੰਡ ਦੇ ਅੰਦਰ ਇਹ Singhpura ਚੌਂਕ ਹੈ, ਜਿੱਥੇ ਕਿ ਸੀਵਰੇਜ ਦਾ ਜੋ ਕੰਮ ਹੈ ਉਹ ਚੱਲ ਰਿਹਾ ਹੈ। ਤਾਂ ਸੀਵਰੇਜ ਪਾਈਪ ਆਪਾਂ ਦੇਖ ਸਕਦੇ ਹਾਂ ਕਿ ਕੱਢੇ ਗਏ ਨੇ ਤੇ ਕਾਫੀ ਦਿੱਕਤ ਵੀ ਹੁੰਦੀ ਸੀ ਬਾਰਿਸ਼ਾਂ ਦੇ ਵਿੱਚ। ਹੋਪਫੁਲੀ ਬਾਰਿਸ਼ ਤੋਂ ਪਹਿਲਾਂ ਜੋ ਇਹਦਾ ਕੰਮ ਆ ਇਹ ਹੋ ਜਾਏ, ਕਿਉਂਕਿ ਬਾਰਿਸ਼ ਦੇ ਦਿਨਾਂ ਵਿੱਚ ਤੁਸੀਂ ਦੇਖੋ ਕਿ ਸੀਵਰੇਜ ਪਾਇਆ ਵੀ ਗਿਆ ਆ, ਤਾਂ ਬਾਰਿਸ਼ ਦੇ ਦਿਨਾਂ ਦੇ ਵਿੱਚ ਕਾਫੀ ਪ੍ਰੋਬਲਮ ਹੋ ਜਾਂਦੀ ਹੈ, ਕਾਫੀ ਦਿੱਕਤ ਹੋ ਜਾਂਦੀ ਹੈ ਇੱਥੇ, ਕਿਉਂਕਿ ਪਾਣੀ ਜੋ ਹੈ ਉਹ ਇਕੱਠਾ ਹੋ ਜਾਂਦਾ ਹੈ। ਸੋ ਉਮੀਦ ਕਰਦੇ ਹਾਂ ਕਿ ਬਾਰਿਸ਼ ਤੋਂ ਪਹਿਲਾਂ ਪਹਿਲਾਂ ਇਹ ਕੰਮ ਫਿਨਿਸ਼ ਕੀਤਾ ਜਾਊਗਾ, ਕਿਤੇ ਇਹ ਵੀ ਅਨਪਲੈਨਡ ਤੇ ਜੋ ਅਨਕੰਪਲੀਟ ਹੀ ਨਾ ਰਹਿ ਜਾਵੇ। ਤਾਂ ਇਹਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ ਕਿ ਸਰਕਾਰੀ ਸਕੂਲ ਵੀ ਹੈ, ਪ੍ਰਾਇਮਰੀ ਸਕੂਲ ਹੈ, ਤੇ ਇਸੇ ਦੇ ਨਾਲ ਇਹ ਜ਼ਰੂਰੀ ਹੈ ਕਿਉਂਕਿ ਬਹੁਤ ਸਾਰੇ ਬੱਚੇ ਵੀ ਇੱਥੋਂ ਨਿਕਲਦੇ ਆ। ਹਾਲਾਂਕਿ ਇਸ ਨੂੰ ਇਸ ਜੋ ਰਸਤੇ ਨੂੰ ਰੋਕਿਆ ਗਿਆ, ਬਲੌਕ ਕੀਤਾ ਗਿਆ, ਪਰ ਇਹਨੂੰ ਖੁੱਲ੍ਹਾ ਵੀ ਨਹੀਂ ਛੱਡਣਾ ਚਾਹੀਦਾ, ਕਿਉਂਕਿ ਬੱਚੇ ਆ, ਬੱਚੇ ਕਈ ਵਾਰੀ ਸ਼ਰਾਰਤਾਂ ਕਰਦੇ ਆ, ਤਾਂ ਸ਼ਰਾਰਤ ਸ਼ਰਾਰਤ ਦੇ ਵਿੱਚ ਉਹਨਾਂ ਦੇ ਮਨ 'ਚ ਇਹ ਆ ਹੀ ਜਾਂਦਾ ਆ ਕਿ ਇੱਥੇ ਕੀ ਹੋ ਸਕਦਾ ਆ। ਤਾਂ ਵੱਡਾ ਸਾਰਾ ਜੋ ਇਹ ਟੋਆ ਆ ਤਾਂ ਇਹ ਬੱਚਿਆਂ ਲਈ ਘਾਤਕ ਸਿੱਧ ਹੋ ਸਕਦਾ ਆ। ਤਾਂ ਇਸ ਅਨਫਿਨਿਸ਼ਡ ਕੰਮ ਨੂੰ ਵੀ ਜਲਦੀ ਜਲਦੀ ਫਿਨਿਸ਼ਡ ਕਰ ਦੇਣਾ ਚਾਹੀਦਾ ਆ। ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਅਨਪਲੈਨਡ Zirakpur ਇਹ ਪ੍ਰੋਗਰਾਮ, ਜਿਸ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ Zirakpur ਦੇ ਮੌਜੂਦਾ ਹਾਲਾਤਾਂ ਬਾਰੇ, ਕਿੱਥੇ ਬਦਲਾਅ ਦੀ ਲੋੜ ਹੈ, ਕਿਉਂਕਿ ਬਦਲਾਅ ਇੱਕ ਹੁਣ ਬਹੁਤ ਹੀ ਅਹਿਮ ਲਫ਼ਜ਼ ਬਣ ਚੁੱਕਿਆ ਹੈ ਅੱਜ ਦੀ ਡੇਟ ਦੇ ਵਿੱਚ। ਤਾਂ Singhpura ਚੌਂਕ ਦੇ ਵਿੱਚ ਇਹ ਉਹ ਚੌਂਕ ਹੈ ਜਿੱਥੇ ਕਿ ਵਾਹੀਕਲਸ ਦਾ ਨਿਕਲਣਾ ਕਾਫੀ ਮੁਸ਼ਕਿਲ ਹੋ ਜਾਂਦਾ, ਕਿਉਂਕਿ ਇਹ ਚੌਂਕ ਜੋ ਹੈ ਇਹ ਵੀ ਪ੍ਰੋਪਰ ਨਹੀਂ ਬਣਿਆ ਹੋਇਆ, ਤਾਂ ਇਹਦੇ ਕਰਕੇ ਕਾਫੀ ਪ੍ਰੋਬਲਮ ਹੁੰਦੀ ਹੈ। ਹੁਣ ਕੋਈ ਵੀ ਵਾਹੀਕਲ ਆਉਂਦਾ ਆ ਤਾਂ ਦਿੱਕਤ ਇਹ ਆਉਂਦੀ ਆ, ਦੇਖੋ ਕਿ ਬਹੁਤ ਵੋਬਲ ਕਰਦੇ ਨੇ, ਔਰ ਜਦੋਂ ਬਾਰਿਸ਼ ਹੁੰਦੀ ਹੈ ਉਦੋਂ ਤਾਂ ਜੋ ਬਚੀ ਕੁਚੀ ਮਿੱਟੀ ਹੈ ਇਹ ਵੀ ਨਿਕਲ ਹੀ ਜਾਂਦੀ ਹੈ, ਤਾਂ ਉਹਦੇ ਕਰਕੇ ਕਾਫੀ ਪ੍ਰੋਬਲਮ ਹੋ ਜਾਂਦੀ ਹੈ। ਔਰ ਇਸ ਰੋਡ ਤੇ ਪਾਣੀ ਵੀ ਜਦੋਂ ਇਸ ਵਾਰੀ ਬਾਰਿਸ਼ ਆਈ ਸੀ ਜਾਂ ਹੜ੍ਹ ਆਏ ਸੀਗੇ ਤਾਂ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਪਾਣੀ ਕਰਕੇ ਇਹ ਨਹੀਂ ਸੀ ਪਤਾ ਲੱਗਦਾ ਕਿ ਕਿੱਥੇ ਪੈਰ ਧਰੀਏ, ਕਿੱਥੇ ਪੈਰ ਨਾ ਧਰੀਏ। ਅਕਸਰ ਐਕਸੀਡੈਂਟ ਹੋਏ ਨੇ, ਬਹੁਤ ਸਾਰੇ ਵਾਹੀਕਲ ਵਾਲੇ ਜੋ ਸੀ ਇਸ ਚੌਂਕ ਦੇ ਵਿੱਚੋਂ ਗਿਰੇ ਨੇ ਔਰ ਸੱਟਾਂ ਵੀ ਖਾਧੀਆਂ ਨੇ ਉਹਨਾਂ ਨੇ, ਕਿਉਂਕਿ ਬਾਰਿਸ਼ ਦੇ ਵਿੱਚ ਕਿਤੇ ਨਾ ਕਿਤੇ ਸਮੱਸਿਆ ਹੋ ਜਾਂਦੀ ਹੈ। ਔਰ ਬਾਰਿਸ਼ ਦਾ ਆਪਾਂ ਦੇਖ ਸਕਦੇ ਹਾਂ ਕਿ ਮੌਸਮ ਅੱਜ ਵੀ ਮੌਸਮ ਬਣਿਆ ਹੋਇਆ ਵਾ, ਹੋ ਸਕਦਾ ਕਿ ਬਾਰਿਸ਼ ਹੋ ਵੀ ਜਾਵੇ। ਤਾਂ ਇਹ ਚੌਂਕ ਦਾ ਕੰਮ ਕਦੋਂ ਕੰਪਲੀਟ ਹੋਊਗਾ ਇਹ ਵੀ ਉਮੀਦ ਕੀਤੀ ਜਾ ਰਹੀ ਹੈ। ਤੇ ਇਹੀ ਸੁਨੇਹਾ ਲੈ ਕੇ ਅਸੀਂ ਆਏ ਹਾਂ ਜ਼ਿੰਮੇਵਾਰ ਲੋਕਾਂ ਦੇ ਕੋਲੇ, ਜਿਨ੍ਹਾਂ ਕੋਲੇ ਇਸ ਚੌਂਕ ਦੀ, ਇਸ ਰੋਡ ਦੀ ਜ਼ਿੰਮੇਵਾਰੀ ਆ, ਕਿ ਜਲਦ ਤੋਂ ਜਲਦ ਇਸ ਕੰਮ ਨੂੰ ਕੰਪਲੀਟ ਕੀਤਾ ਜਾਵੇ। ਆਓ ਥੋੜਾ ਅੱਗੇ ਲੈ ਚੱਲਦੇ ਹਾਂ। ਇੱਥੇ ਵੀ ਕਾਫੀ ਐਕਸੀਡੈਂਟ ਹੁੰਦੇ ਆ, ਪਾਣੀ ਵੀ ਖੜ ਜਾਂਦਾ ਆ ਬਾਰਿਸ਼ਾਂ ਦੇ ਵਿੱਚ, ਤੇ ਦੇਖਣ ਵਾਲਾ ਹੁੰਦਾ ਆ। ਇਸ ਤੋਂ ਪਹਿਲਾਂ ਅਸੀਂ ਕਈ ਖਬਰਾਂ ਬਾਰਿਸ਼ ਦੇ ਮੌਸਮ ਦੇ ਵਿੱਚ ਵੀ ਲਗਾ ਚੁੱਕੇ ਹਾਂ ਇਸੇ ਥਾਂ ਦੀਆਂ, ਪਰ ਇਹ ਟੋਟਾ ਜੋ ਹੈ ਛੋਟਾ ਜਿਹਾ, ਜੋ ਅਨਫਿਨਿਸ਼ਡ ਹੈ, ਅਨਕੰਪਲੀਟਡ ਹੈ, ਇਹ ਕਦੋਂ ਬਣੂਗਾ ਕੋਈ ਜਵਾਬ ਨਹੀਂ ਹੈ। ਪਰ ਸੰਬੰਧਿਤ ਲੋਕਾਂ ਤੱਕ ਇਹ ਸੁਨੇਹਾ ਔਰ ਸ਼ਹਿਰ ਵਾਸੀਆਂ ਤੱਕ ਇਹ ਸੁਨੇਹਾ ਜ਼ਰੂਰ ਪਹੁੰਚਾਉਣਾ ਚਾਹਾਂਗੇ ਕਿ ਇਹ ਵੀ ਉਹਨਾਂ ਥਾਵਾਂ ਦੇ ਵਿੱਚੋਂ ਇੱਕ ਆਉਂਦਾ ਆ ਜਿਹਦਾ ਕਿ ਕੰਮ ਹੋਣਾ ਜ਼ਰੂਰੀ ਹੈ। ਤਾਂ Singhpura ਤੋਂ vip road ਨੂੰ ਜਾਣ ਵਾਲੀ ਇਹ ਰੋਡ ਹੈ ਜਿੱਥੇ ਮੈਂ ਖੜਾ ਆ, ਤੁਸੀਂ ਇਹਦਾ ਲੈਵਲ ਦੇਖ ਸਕਦੇ ਹੋ। ਇੱਥੇ ਸੀਵਰ ਬਣਿਆ ਹੋਇਆ ਆ, ਪਰ ਕੀ ਪਾਣੀ ਇਹਦੇ 'ਚ ਜਾਂਦਾ ਹੋਣਾ? ਕੀ ਪਾਣੀ ਸੀਵਰ 'ਚੋਂ ਜਾ ਕੇ ਅੱਗੇ ਜੋ ਆਪਾਂ ਨਾਲੇ ਵੀ ਦੇਖਦੇ ਹਾਂ ਕਿ ਉਹਨਾਂ ਵਿੱਚ ਜਾਂਦਾ ਹੋਊਗਾ, ਜਾਂ ਫਿਰ ਇਹ ਸੀਵਰ ਹੋਰ ਕੀ ਕੰਮ ਕਰਦਾ ਹੋਣਾ? ਮੈਂ ਤੁਹਾਨੂੰ ਦੱਸਦਾ। ਹੁਣ ਜਿੱਦਾਂ ਹੀ ਕੋਈ ਟਾਇਰ ਨਿਕਲਣਾ ਆ, ਜਿੱਦਾਂ ਹੀ ਕੋਈ ਟਾਇਰ ਨਿਕਲਣਾ ਆ, ਕੋਈ ਗੱਡੀ ਨਿਕਲਣੀ ਆ, ਤਾਂ ਇਹਦੇ ਉੱਤੋਂ ਦੀ ਹੋ ਕੇ ਨਿਕਲਣੀ ਆ। ਔਰ ਜਦੋਂ ਕੋਈ ਵਾਹਨ ਇਹਦੇ ਉੱਤੋਂ ਦੀ ਹੋ ਕੇ ਨਿਕਲਦਾ ਆ ਤਾਂ ਉਹ ਹੋਲ ਵੀ ਕਰਦਾ ਆ, ਉਹਨੂੰ ਝਟਕਾ ਵੀ ਲੱਗਦਾ ਆ। ਤੇ ਮੈਂ ਫੇਰ ਇੱਕ ਵਾਰ ਦੁਹਰਾ ਦੇਵਾਂ ਕਿ ਦੁਰਘਟਨਾ ਦਾ ਸਬਬ ਬਣਦਾ ਹੈ। ਦੂਜੀ ਗੱਲ, ਪਾਣੀ ਜਾਂਦਾ ਕਿੱਥੇ ਆ? ਜਦੋਂ ਬਾਰਿਸ਼ ਹੁੰਦੀ ਆ ਤਾਂ ਪਾਣੀ ਇੱਥੇ ਖੜਾ ਹੋ ਜਾਂਦਾ। ਹੁਣ ਤੁਸੀਂ ਲੈਵਲ ਹੀ ਦੇਖ ਲਓ, ਆਹ ਮੇਰਾ ਇੱਕ ਲੈਵਲ ਹੈ ਤੇ ਆਹ ਦੂਜਾ ਲੈਵਲ ਹੈ। ਹੁਣ ਇੱਥੋਂ ਪਾਣੀ ਜਦੋਂ ਇਕੱਠਾ ਹੁੰਦਾ ਆ ਤਾਂ ਇਕੱਠਾ ਪਿਆ ਹੀ ਰਹਿੰਦਾ ਆ, ਜਦੋਂ ਤੱਕ ਉਹਨੂੰ ਸੂਰਜ ਦੀ ਰੋਸ਼ਨੀ ਸੁਕਾ ਕੇ ਉਡਾ ਨਹੀਂ ਦਿੰਦੀ ਉਦੋਂ ਤੱਕ ਪਾਣੀ ਇੱਥੇ ਹੀ ਰਹਿੰਦਾ ਆ, ਜਾਂ ਫਿਰ ਇਹਨਾਂ ਖੇਤਾਂ ਵਿੱਚ ਜਾਂਦਾ। ਹੁਣ ਤੁਸੀਂ ਦੇਖ ਸਕਦੇ ਹੋ ਕਿ ਖੇਤ ਜਮੇ ਹੀ ਰੋਡ ਦੇ ਨਾਲ ਨੇ, ਰੋਡ ਉੱਚੀ ਆ, ਖੇਤ ਨੀਵੇਂ ਨੇ, ਤਾਂ ਜ਼ਾਹਰ ਜੀ ਗੱਲ ਆ ਜਦੋਂ ਪਾਣੀ ਇੱਥੇ ਇਕੱਠਾ ਹੁੰਦਾ ਆ ਤਾਂ ਪਾਣੀ ਖੇਤਾਂ ਦੇ ਵਿੱਚ ਚਲਾ ਜਾਂਦਾ ਆ। ਤਾਂ ਹਰ ਸਾਲ ਇਸ ਖੇਤ ਦੇ ਜੋ ਮਾਲਕ ਨੇ ਉਹਨਾਂ ਦਾ ਕਾਫੀ ਨੁਕਸਾਨ ਹੁੰਦਾ ਆ ਜਦੋਂ ਬਾਰਿਸ਼ ਦਾ ਮੌਸਮ ਆਉਂਦਾ ਆ। ਬਾਕੀ ਹਾਲਾਤ ਤੁਹਾਨੂੰ ਹੋ ਸਕਦਾ ਜਿੱਦਾਂ ਦਾ ਅੱਜ ਮੌਸਮ ਆ, ਬਾਰਿਸ਼ ਦਾ ਮੌਸਮ ਆ, ਤੁਹਾਨੂੰ ਹੋਰ ਵੀ ਦਿਖਾ ਦਈਏ। ਉਹ ਦੇਖੋ ਤੁਸੀਂ, ਇੱਕ ਉਹ ਵੀ ਇੱਕ ਇਸੇ ਤਰ੍ਹਾਂ ਦਾ ਬਣਾਇਆ ਗਿਆ ਵਾ ਸੀਵਰ ਹੋਲ, ਉਹ ਕਾਫੀ ਨੀਵਾਂ ਆ ਰੋਡ ਤੋਂ। ਤਾਂ ਇਹ ਅਗਰ ਪਲੈਨਿੰਗ ਨਾਲ ਬਣਾਇਆ ਹੁੰਦਾ, ਜੇ ਇਹਨੂੰ ਢੰਗ ਦੇ ਨਾਲ ਬਣਾਇਆ ਹੁੰਦਾ, ਤਾਂ ਸ਼ਾਇਦ ਇਸ ਸੜਕ ਤੇ ਆਉਣ ਵੇਲੇ ਲੋਕਾਂ ਨੂੰ ਕਤਰਾਉਣਾ ਨਾ ਪੈਂਦਾ। ਪਰ ਲੋਕ ਕਤਰਾਉਂਦੇ ਨੇ ਅਕਸਰ, ਕਿਉਂਕਿ ਜਦੋਂ ਵੀ ਜਾਂਦੇ ਨੇ, ਜਦੋਂ ਵੀ ਇੱਥੋਂ ਆਉਂਦੇ ਨੇ, ਤਾਂ ਕਾਫੀ ਜ਼ਿਆਦਾ ਬਚ ਬਚਾ ਕੇ ਜਾਣਾ ਪੈਂਦਾ ਆ। ਇਹ ਹੋ ਗਿਆ Singhpura ਰੋਡ ਨੂੰ ਜਾਣ ਵਾਲਾ ਰਸਤਾ, ਅੱਗੋਂ ਆਹ ਰਸਤਾ ਜਾਂਦਾ ਹੈ vip road ਨੂੰ। ਇਹ ਹੁਣ ਤੁਹਾਨੂੰ ਇੱਕ ਅਸੀਂ ਸੀਵਰ ਹੋਲ ਦਿਖਾ ਦਿੱਤਾ ਆ। ਤੁਸੀਂ ਨਿਗਾਹ ਮਾਰ ਲਓ, ਕੋਈ ਆਉਂਦਾ ਆ ਤਾਂ ਕਿਸ ਦਿਸ਼ਾ ਵੱਲ ਨੂੰ ਜਾਂਦਾ ਆ, ਕਿਸ ਤਰ੍ਹਾਂ ਵਿੰਗ ਵਲੇਵੇਂ ਪਾ ਕੇ ਲੋਕਾਂ ਨੂੰ ਜਾਣਾ ਪੈਂਦਾ, ਕਿਉਂਕਿ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਇਹ ਸੀਵਰ ਹੋਲ ਤਾਂ ਬਣੇ ਹੀ ਹੋਏ ਨੇ, ਪਰ ਇਹਨਾਂ ਦਾ ਕੋਈ ਲੈਵਲ ਨਹੀਂ ਹੈ। ਯਾਨੀ ਇੱਕ ਵਾਰ ਫੇਰ ਤੋਂ ਅਨਪਲੈਨਡ ਤਰੀਕੇ ਦੇ ਨਾਲ ਬਣਾਇਆ ਗਿਆ ਸ਼ਹਿਰ, ਔਰ ਜੋ ਨਮੂਨਾ ਆਪਾਂ ਕਹਿ ਸਕਦੇ ਹਾਂ ਕਿ ਇਸ ਸ਼ਹਿਰ ਦੇ ਰੋਡਸ ਦਾ ਤੁਸੀਂ ਦੇਖ ਸਕਦੇ ਹੋ। ਤਾਂ ਬਿਲਕੁਲ ਅੱਗੇ ਹੁਣ ਗੱਡੀਆਂ ਆਉਣੀਆਂ ਹੀ ਨੇ। ਆਹੀ ਲੈਵਲ ਦੇਖ ਲਓ ਤੁਸੀਂ ਸੀਵਰ ਦਾ, ਇਹ ਕੀ ਲੈਵਲ ਹੈ? ਸੀਵਰ ਉੱਪਰ ਹੈ, ਟੋਆ ਥੱਲੇ ਹੈ, ਇੱਟਾਂ ਧਸ ਗਈਆਂ ਨੇ, ਰਿਪੇਅਰ ਵੀ ਕੋਈ ਨਹੀਂ ਹੋਈ। ਪਰ ਇਹ ਰਿਪੇਅਰ ਹੋਣੀ ਜ਼ਰੂਰੀ ਹੈ, ਕਿਉਂਕਿ ਜੋ ਵਾਹਨ ਜਾਂਦੇ ਆ ਉਹ ਨੁਕਸਾਨ ਕਰਾਉਂਦੇ ਆ। ਤਾਂ ਵਾਹੀਕਲਸ ਤੁਸੀਂ ਦੇਖੋਗੇ ਇੱਥੇ ਕ੍ਰੋਸਿੰਗ ਵੀ ਕਿਸ ਤਰ੍ਹਾਂ ਕਰਨੀ ਪੈਂਦੀ ਆ ਬਚ ਬਚਾ ਕੇ। ਇੱਕ ਇੱਕ ਸ਼ਖਸ ਨੂੰ, ਕਿਸੇ ਇੱਕ ਵਾਹੀਕਲ ਵਾਲੇ ਸ਼ਖਸ ਨੂੰ ਤਾਂ ਉੱਪਰੋਂ ਦੀ ਕੱਢਣਾ ਹੀ ਪੈਂਦਾ ਆ ਉਸ ਸੀਵਰ ਹੋਲ ਦੇ ਜਾਂ ਉੱਠੇ ਹੋਏ ਜਾਂ ਦਬੇ ਹੋਏ ਹਿੱਸੇ ਦੇ, ਜਿਹਦੇ ਕਰਕੇ ਵਾਹੀਕਲਸ ਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਯਾਨੀ ਕਿ ਪਬਲਿਕ ਪ੍ਰਾਪਰਟੀ ਦਾ ਫੁੱਲ ਨੁਕਸਾਨ ਹੈ ਇੱਥੇ। ਜੇ ਤੁਸੀਂ vip road ਤੋਂ ਸਿੰਘਪੁਰੇ ਆਉਣਾ ਆ ਤਾਂ ਇਹ ਇੱਕੋ ਇੱਕ ਰੋਡ ਹੈ ਤੇ ਨੁਕਸਾਨ ਤੁਹਾਡਾ ਪੱਕੇ ਤੌਰ ਤੇ ਹੋਵੇਗਾ ਜਦੋਂ ਤੁਸੀਂ ਇਧਰੋਂ ਆਉਣਾ ਆ। ਹੁਣ ਤਾਂ ਦੋਸਤੋ, ਹਾਲ ਤੁਸੀਂ ਦੇਖੇ ਜੋ ਪਹਿਲਾਂ ਇਸ ਰੋਡ ਦੇ ਸੀ, ਤਾਂ ਇਹ ਰੋਡ ਜੋ ਹੈ ਉਹ Zirakpur ਦੀ ਮੇਨ ਮਾਰਕੀਟ vip road ਤੱਕ ਜਾਂਦੀ ਹੈ, ਜੋ ਕਿ ਆਪਣੇ ਆਪ ਦੇ ਵਿੱਚ ਅਟਰੈਕਸ਼ਨ ਦਾ ਹੱਬ ਹੈ। ਜ਼ਿਆਦਾਤਰ ਲੋਕ ਉੱਥੇ ਮਿਲਦੇ ਨੇ, ਜ਼ਿਆਦਾਤਰ ਸੁਸਾਇਟੀਆਂ ਦੇ ਰਸਤੇ ਇਸੇ ਰੋਡ ਤੋਂ ਹੋ ਕੇ ਜਾਂਦੇ ਨੇ, ਔਰ ਬਹੁਤੇ ਲੋਕ ਜਿਨ੍ਹਾਂ ਨੇ ਚੰਡੀਗੜ੍ਹ ਜਾਣਾ ਹੁੰਦਾ, ਅੰਬਾਲਾ ਹਾਈਵੇ, ਚੰਡੀਗੜ੍ਹ ਹਾਈਵੇ ਤੇ ਚੜ੍ਹਨਾ ਹੁੰਦਾ ਹੈ, ਉਹ ਵੀ ਇਸ ਰੋਡ ਦੇ ਜ਼ਰੀਏ ਅੱਗੇ Singhpura ਚੌਂਕ ਤੋਂ ਪਹੁੰਚਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਵੀਆਂ ਟਾਈਲਾਂ ਆ ਚੁੱਕੀਆਂ ਨੇ, ਇਹ ਟਾਈਲਾਂ ਜੋ ਹੈ ਇੱਥੇ ਲੱਗਣਗੀਆਂ ਤੇ ਇਹ ਰੋਡ ਐਂਡ ਤੱਕ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ, ਉੱਥੇ ਤੱਕ ਇਹ ਰੋਡ ਬਣੇਗੀ। ਤਾਂ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਇਸ ਰੋਡ ਨੂੰ ਬਣਾਇਆ ਜਾਵੇ, ਤੇ ਸੰਬੰਧਿਤ ਵਿਅਕਤੀਆਂ ਨਾਲ ਵੀ ਗੱਲਬਾਤ ਜੋ ਹੈ ਉਹ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ, ਤੇ ਉਮੀਦ ਕਰਦੇ ਹਾਂ ਕਿ ਜਲਦੀ ਹੀ ਜੋ ਪੂਰਾ ਪਲਾਨ ਹੈ ਪਿੰਡ ਨੂੰ ਲੈ ਕੇ, Singhpura ਨੂੰ ਲੈ ਕੇ ਤੇ ਇਸ ਪੂਰੀ ਰੋਡ ਨੂੰ ਲੈ ਕੇ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਉਦੋਂ ਤੱਕ ਲਈ ਦੇਖਦੇ ਰਹਿਣਾ Zirakpur Times Tv. ਸਤਿ ਸ਼੍ਰੀ ਅਕਾਲ।